ਘਰ ਦੇ ਵਿੱਚ ਹੋਈ ਮਾਮੂਲੀ ਝਗੜੇ ਤੋਂ ਬਾਅਦ ਪਤਨੀ ਨੂੰ ਨਹੀਂ ਪਤਾ ਸੀ ਕਿ ਉਸ ਦਾ ਪਤੀ ਉਸ ਦੇ ਨਾਲ ਅਜਿਹੀ ਦਰਿੰਦਗੀ ਭਰੀ ਹਰਕਤ ਕਰੇਗਾ। ਪਤਨੀ ਨੂੰ ਪਹਿਲਾਂ ਮੰਜੇ ਦੇ ਨਾਲ ਬੰਨ੍ਹਿਆ ਜਾਂਦਾ ਤੇ ਉਸ ਤੋਂ ਬਾਅਦ ਉਸ ਨੂੰ ਜ਼ਿੰਦਾ ਹੀ ਜਲਾ ਦਿੱਤਾ ਗਿਆ। ਪਤਾ ਲੱਗਿਆ ਕਿ ਇਹ ਪਤਨੀ ਛੇ ਮਹੀਨੇ ਦੀ ਗਰਭਵਤੀ ਸੀ, ਜਿਸ ਦੇ ਢਿੱਡ ਦੇ ਵਿੱਚ ਜੋੜੇ ਬੱਚੇ ਪਲ ਰਹੇ ਸਨ। ਅੰਮ੍ਰਿਤਸਰ ਦੇ ਵਿੱਚ ਇੱਕ ਮਾਮੂਲੀ ਵਿਵਾਦ ਤੋਂ ਬਾਅਦ ਪਤੀ ਨੇ ਆਪਣੀ ਪਤਨੀ ਦੇ ਨਾਲ ਰੂਹ ਕੰਬਾਊ ਘਟਨਾ ਨੂੰ ਅੰਜਾਮ ਦਿੱਤਾ ਹੈ। ਔਰਤ ਦੇ ਪੇਟ ਦੇ ਵਿੱਚ ਜੁੜਵਾ ਬੱਚਿਆਂ ਤੱਕ ਦਾ ਖਿਆਲ ਪਤੀ ਦੇ ਵੱਲੋਂ ਨਹੀਂ ਕੀਤਾ ਗਿਆ। ਦੋਸ਼ੀ ਪਤੀ ਨੇ ਪਤਨੀ ਨੂੰ ਜਲਾਉਣ ਤੋਂ ਬਾਅਦ ਬਿਸਤਰੇ ਦੇ ਨਾਲ ਪਹਿਲਾਂ ਬੰਨ੍ਹਿਆ ਸੀ ਤਾਂ ਕਿ ਉਹ ਆਪਣੀ ਜਾਨ ਬਚਾਉਣ ਦੇ ਲਈ ਕਿਤੇ ਭੱਜ ਤੱਕ ਨਾ ਸਕੇ। ਇਸ ਔਰਤ ਦੀ ਪਹਿਚਾਣ ਪਿੰਕੀ, ਉਮਰ ਤੇਈ ਸਾਲ ਦੇ ਰੂਪ ਦੇ ਵਜੋਂ ਕੀਤੀ ਗਈ ਹੈ, ਜਦੋਂ ਕਿ ਉਸ ਦਾ ਪਤੀ ਸੁਖਦੇਵ ਸਿੰਘ ਘਰ ਤੋਂ ਹੁਣ ਫਰਾਰ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਕੀ ਜਦੋਂ ਕਿ ਪਤੀ ਦੀ ਪਹਿਚਾਣ ਸੁਖਦੇਵ ਸਿੰਘ ਦੇ ਰੂਪ ਦੇ ਵਜੋਂ ਕੀਤੀ ਗਈ। ਇਹ ਘਟਨਾ ਬਾਬਾ ਬਕਾਲਾ ਸਾਹਿਬ ਦੇ ਪਿੰਡ ਬੁੱਲੇ ਨੰਗਲ ਦੀ ਹੈ, ਜਿੱਥੇ ਪਿੰਡ ਦੇ ਹੀ ਲੋਕਾਂ ਨੇ ਦੱਸਿਆ ਕਿ ਦੋਨਾਂ ਦਾ ਵਿਆਹ ਕਰੀਬ ਤਿੰਨ ਸਾਲ ਪਹਿਲਾਂ ਹੋਇਆ ਸੀ ਅਤੇ ਘਰ ਦੇ ਵਿੱਚ ਛੋਟੀਆਂ-ਮੋਟੀਆਂ ਗੱਲਾਂ ਨੂੰ ਲੈ ਕੇ ਅਕਸਰ ਹੀ ਝਗੜਾ ਹੁੰਦਾ ਰਹਿੰਦਾ ਸੀ। ਪਿੰਡ ਦੇ ਸਰਪੰਚ ਜਗਜੀਤ ਸਿੰਘ ਨੇ ਦੱਸਿਆ ਕਿ ਰਈਆ ਕਿਸੇ ਕੰਮ ਤੇ ਗਏ ਸਨ ਤੇ ਦੁਪਹਿਰ ਦੇ ਸਮੇਂ ਉਹਨਾਂ ਨੂੰ ਫੋਨ ਆਇਆ ਕਿ ਸੁਖਦੇਵ ਸਿੰਘ ਨੇ ਆਪਣੀ ਪਤਨੀ ਨੂੰ ਜ਼ਿੰਦਾ ਜਲਾ ਦਿੱਤਾ ਹੈ, ਜਿਸ ਦੀ ਸੂਚਨਾ ਉਹਨਾਂ ਦੇ ਵੱਲੋਂ ਪੁਲਿਸ ਨੂੰ ਦਿੱਤੀ ਗਈ। ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਜਾਂਚ ਪੜਤਾਲ ਸ਼ੁਰੂ ਕਰਦੀ ਹੈ। ਨਾਲ ਹੀ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਦੇ ਲਈ ਭੇਜ ਦਿੱਤਾ ਜਾਂਦਾ ਹੈ। ਅੱਗ ਦੇ ਕਾਰਨ ਘਰ ਦਾ ਸਾਰਾ ਸਮਾਨ ਵੀ ਸੜ ਕੇ ਸੁਆਹ ਹੋ ਚੁੱਕਿਆ ਸੀ। ਉਹ ਤਸਵੀਰਾਂ ਦੇਖਦੇ ਹੋਏ ਲੋਕ ਪਹੁੰਚੇ। ਗੁਆਂਢੀਆਂ ਦੇ ਵੱਲੋਂ ਹੀ ਇਸ ਗੱਲ ਦੇ ਬਾਰੇ ਦੱਸਿਆ ਗਿਆ ਸੀ ਕਿ ਕਿੰਜ ਘਰ ਦੇ ਵਿੱਚ ਅੱਗ ਲੱਗਣ ਦਾ ਪਤਾ ਉਹਨਾਂ ਨੂੰ ਲੱਗਿਆ ਸੀ ਅਤੇ ਉਹਨਾਂ ਹੀ ਰੌਲਾ ਪਾ ਕੇ ਹੋਰਾਂ ਨੂੰ ਵੀ ਦੱਸਿਆ। ਬਿਆਸ ਪੁਲਿਸ ਸਟੇਸ਼ਨ ਦੇ ਐਸਐਚਓ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਦੋਸ਼ੀ ਸੁਖਦੇਵ ਸਿੰਘ ਮਜ਼ਦੂਰੀ ਕਰਦਾ ਹੈ ਤੇ ਘਰੇਲੂ ਝਗੜੇ ਤੋਂ ਬਾਅਦ ਉਹਨੇ ਗੁੱਸੇ ਦੇ ਵਿੱਚ ਆ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ। ਲੜਾਈ ਦੇ ਕਾਰਨਾਂ ਦਾ ਹੁਣ ਤੱਕ ਪਤਾ ਨਹੀਂ ਲੱਗਿਆ। ਕੁੜੀ ਦਾ ਪੇਕਾ ਪਰਿਵਾਰ ਵੀ ਪੁਲਿਸ ਦੇ ਸੰਪਰਕ ਦੇ ਵਿੱਚ ਹੈ। ਕੁੜੀ ਦੀ ਮਾਂ ਮੌਕੇ ਤੇ ਪਹੁੰਚ ਚੁੱਕੀ ਸੀ, ਜਿਨ੍ਹਾਂ ਦੇ ਬਿਆਨਾਂ ਦੇ ਆਧਾਰ ਤੇ ਹੀ ਅਗਲੀ ਕਾਰਵਾਈ ਕੀਤੀ ਜਾਣੀ ਹੈ। ਮਾਂ ਨੇ ਹੀ ਦੱਸਿਆ ਕਿ ਉਹਨਾਂ ਦੀ ਧੀ ਗਰਭਵਤੀ ਸੀ ਅਤੇ ਢਿੱਡ ਦੇ ਵਿੱਚ ਜੋੜੇ ਬੱਚੇ ਪਲ ਰਹੇ ਸਨ। ਛੇ ਮਹੀਨੇ ਹੋ ਚੁੱਕੇ ਸਨ ਇਸ ਨੂੰ। ਕੁਝ ਹੀ ਸਮੇਂ ਬਾਅਦ ਇਹਨਾਂ ਬੱਚਿਆਂ ਨੇ ਦੁਨੀਆ ਦੇ ਵਿੱਚ ਆ ਜਾਣਾ ਸੀ, ਪਰ ਇਸ ਪਿਤਾ ਨੇ ਆਪਣੇ ਬੱਚਿਆਂ ਤੱਕ ਦਾ ਖਿਆਲ ਨਹੀਂ ਕੀਤਾ ਅਤੇ ਉਹਨਾਂ ਨੂੰ ਵੀ ਮਾਂ ਦੇ ਨਾਲ ਹੀ ਨਾਲ ਖਤਮ ਕਰ ਦਿੱਤਾ।
ਇਹ ਨਿੰਦਰ ਸਿੰਘ ਦਾ ਬੇਟਾ ਸੀਗਾ ਸੁਖਦੇਵ ਸਿੰਘ, ਵੀ ਉਹਦੇ ਘਰ ਗਵਾਂਢੀਆਂ ਨੇ ਵੇਖਿਆ ਅੱਗ ਲੱਗੀ ਆ। ਅੱਗ ਲੱਗਣ ਦੇ ਨਾਲ ਜਦੋਂ ਉਹਨਾਂ ਨੇ ਲੋਕਾਂ ਨੇ ਜਾ ਕੇ ਅੰਦਰ ਵੇਖਿਆ ਤੇ ਉਹਦੀ ਵਾਈਫ ਦੀ ਜਿਹੜੀ ਆ ਸੜ ਚੁੱਕੀ ਸੀਗੀ ਔਰ ਉਹਨੇ ਬੇਵਕੂਫ ਨੇ ਬੰਦਿਆਂ ਨੇ ਅਹ, ਉਹਦੇ ਹਸਬੈਂਡ ਨੇ ਉਹਨੂੰ ਮੰਜੇ ਨਾਲ ਬੰਨ੍ਹ ਕੇ ਤੇ ਉਹਨੂੰ ਸਾੜਤਾ ਵਿਚਾਰੀ ਨੂੰ।
ਲੜਾਈ ਝਗੜਾ ਰਹਿੰਦਾ ਸੀਗਾ?
ਨਹੀਂ, ਇਹ ਤੇ ਕੋਈ ਨੌਲੇਜ ਸੁਣ ਚ ਨਹੀਂ ਆਇਆ ਜੀ ਕਦੀ।
ਸੁਣਨ ਦੇ ਵਿੱਚ ਆਇਆ ਜਿਹੜੀ ਔਰਤ ਸੀਗੀ ਗਰਭਵਤੀ ਸੀਗੀ।
ਸੁਣਨ ਦੇ ਵਿੱਚ ਤੇ ਉਹ ਸੀਗੇ ਉਹ ਮੇਰੇ ਖਿਆਲ ਨਾਲ ਛੇ ਕੁ ਮਹੀਨੇ ਦੀ ਉਹਨਾਂ ਦੀ ਲੜਕੀ ਦੀ ਮਦਰ ਨੇ ਦੱਸਿਆ ਵੀ ਪ੍ਰੈਗਨੈਂਸੀ ਸੀਗੀ। ਹਾਂਜੀ, ਜੋੜਾ ਬੱਚ- ਜੋੜੇ ਬੱਚੇ ਹੋਣ ਵਾਲੇ ਸੀਗੇ।
ਕਥਿਤ ਦੋਸ਼ੀ ਵੱਲੋਂ ਕੋਈ ਨਸ਼ੇੜਾ ਜਾਂ ਨਸ਼ਾ ਕੀਤਾ ਗਿਆ?
ਨਹੀਂ, ਵੇਖੋ ਅਸੀਂ ਤੇ ਨਹੀਂ ਕਦੀ ਇਹ ਚੀਜ਼ ਸੁਣੀ। ਵੈਸੇ ਵੈਸੇ ਆ ਦਿਹਾੜੀ ਧੂੜੀ ਵੀ ਕਰਦਾ ਸੀਗਾ ਤੇ ਉਦਾਂ ਕਹਿੰਦੇ ਆ ਵੀ ਅੱਜ ਥੋੜਾ ਨਸ਼ੇ ਦੀ ਹਾਲਤ 'ਚ ਸੀਗਾ।
ਮੌਕੇ ਤੇ ਮੌਤ ਹੋ ਜਾਂਦੀ ਹੈ?
ਤੇ ਨਹੀਂ, ਮੌਕੇ ਤੇ ਮੌਤ ਹੋ ਗਈ ਜੀ। ਪੁਲਿਸ ਨੇ ਹਿਰਾਸਤ 'ਚ ਲੈ ਕੇ ਤੇ ਉਹਨਾਂ ਨੇ ਉੱਥੇ ਪੋਸਟਮਾਰਟਮ ਵਾਸਤੇ ਭੇਜਤੀ ਹੈ ਜੀ।
ਕਥਿਤ ਦੋਸ਼ੀ ਜਿਹੜਾ ਮੌਕੇ ਤੇ ਫਰਾਰ ਹੋ ਜਾਂਦਾ ਕਿ ਪੁਲਿਸ ਗ੍ਰਿਫਤ ਵਿੱਚ ਹੈ?
ਨਹੀਂ, ਮੌਕੇ ਤੇ ਫਰਾਰ ਹੋ ਗਿਆ, ਬਾਅਦ ਚ ਪੁਲਿਸ ਨੇ ਅਰੈਸਟ ਕਰ ਲਿਆ ਜੀ।
ਘਰ ਦੇ ਵਿੱਚ ਕੌਣ ਕੌਣ ਸੀਗਾ?
ਹਾਂਜੀ, ਬਸ ਦੋਵੇਂ ਜੀ ਰਹਿੰਦੇ ਸੀਗੇ, ਦੋਵੇਂ ਜੀ ਦੋਵੇਂ ਜੀ ਰਹਿੰਦੇ ਸੀਗੇ।
ਮੌਕੇ ਤੋਂ ਕਿੱਥੋਂ ਕੀਤਾ ਅਰੈਸਟ, ਇੱਥੋਂ ਕੀਤਾ ਕਿ?
ਨਹੀਂ, ਇਹ ਪਤਾ ਨਹੀਂ ਜੀ ਕਿੱਥੋਂ ਕੀਤਾ, ਇਧਰੋਂ ਕਿਤੇ ਇਧਰ ਰਸਤੇ ਤੇ ਭੱਜਾ ਭੁੱਜਾ ਜਾਂਦਾ ਹੀ ਕੀਤਾ। ਹਾਂਜੀ ਹਾਂਜੀ।
ਬੂਲੇ ਨੰਗਲ 'ਚ ਇਤਲਾਹ ਮਿਲੀ ਸੀ ਕਿ ਇੱਕ ਪਿੰਕੀ ਨਾਂ ਦੀ ਲੜਕੀ ਹੈ, ਉਹਦੇ ਪਤੀ ਨੇ ਉਹਨੂੰ ਸਾੜ ਕੇ ਮਾਰ ਦਿੱਤਾ। ਮੌਕੇ ਤੇ ਪੁੱਜੇ ਹਾਂ, ਜੋ ਵੀ ਉਸਦੇ ਵਾਰਸ ਬਿਆਨ ਦੇਣਗੇ, ਇਤਲਾਹ ਦੇਣਗੇ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇਗੀ।
ਅ, ਸੁਣਨ ਦੇ ਵਿੱਚ ਆਇਆ ਕਥਿਤ ਦੋਸ਼ੀ ਜਿਹੜਾ ਨਸ਼ੇੜੀ ਸੀਗਾ।
ਇਹ ਇਨਵੈਸਟੀਗੇਸ਼ਨ ਦਾ ਪਾਰਟ ਆ, ਉਦੋਂ ਜਦੋਂ ਅਰੈਸਟ ਹੋ ਜਾਂਦਾ ਫਿਰ ਪੁੱਛਤਾਛ ਕਰਕੇ ਅਸਲੀਅਤ ਸਾਹਮਣੇ ਆ ਜਾਊ।
ਉਸ ਤੋਂ ਬਾਅਦ ਜੇਕਰ ਗੱਲ ਕਰਦੇ ਹਾਂ ਕਿ ਪਿੰਕੀ ਦਾ ਕਹਿੰਦੇ ਗਰਭਵਤੀ ਸੀ, ਜਿਸ ਦੇ ਕੁੱਖ ਦੇ ਵਿੱਚ ਜਿਹੜਾ ਅ, ਬੱਚੇ ਨੂੰ ਜਨਮ ਦੇਣ ਵਾਲੀ ਸੀਗੀ।
ਹਾਂ, ਉਹਦੀ ਮਾਂ ਦੇ ਬਿਆਨ ਮੁਤਾਬਕ ਉਹ ਛੇ ਮਹੀਨੇ ਦੀ ਪ੍ਰੈਗਨੈਂਟ ਸੀ।
ਤਾਂ ਉਸ ਦੇ ਅੱਗੇ ਪਿੱਛੇ ਹੋਰ ਕੋਈ ਹੈ ਕਿ ਨਹੀਂ ਇੱਥੇ ਤੋਂ?
ਨਹੀਂ, ਉੱਥੇ ਹੀ ਮਾਤਾ ਹੈ, ਉਹਦੇ ਵਾਰਸ ਹੈਗੇ ਨੇ, ਪਿੰਡ ਕਲੇਰ ਘੁਮਾਣ ਤੋਂ ਆਏ, ਥਾਣਾ ਖਿਲਚੀਆਂ ਤੋਂ, ਉਹਨਾਂ ਦੇ ਬਿਆਨਾਂ ਤੇ ਕਾਰਵਾਈ ਕੀਤੀ ਜਾਵੇ।
ਅ, ਕੀ ਲੱਗਦਾ ਹੈ ਕਿ ਦੋਸ਼ੀ ਜਿਹੜਾ ਗ੍ਰਿਫਤਾਰ ਪੁਲਿਸ ਗ੍ਰਿਫਤ ਵਿੱਚ ਹੈਗਾ ਕਿ ਮੌਕੇ ਤੇ ਫਰਾਰ ਹੋਇਆ?
ਜਲਦੀ ਫੜ ਲਿਆ ਜਾਵੇ। ਮਾਮਲਾ ਇੱਥੇ ਪਿੰਡ ਬੂਲੇ ਨੰਗਲ ਪੈਂਦਾ, ਬਾਬਾ ਕਾਲੇ ਮੋੜ ਲਾਗੇ। ਇਤਲਾਹ ਮਿਲੀ ਸੀ ਕਿ ਇੱਕ ਪਿੰਕੀ ਨਾਂ ਦੀ ਔਰਤ ਨੂੰ ਅੱਗ ਲਾ ਕੇ ਉਹਦੇ ਘਰ ਵਿੱਚ ਸਾੜ ਦਿੱਤਾ ਗਿਆ। ਮੌਕੇ ਤੇ ਪੁੱਜੇ ਹਾਂ, ਉਸ ਦੀ ਮਾਤਾ ਆਈ ਹੈ ਪਿੰਡ ਕਲੇਰ ਘੁਮਾਣਾ ਤੋਂ, ਜੋ ਸਟੇਟਮੈਂਟ ਦਿੰਦੀ ਹੈ ਉਸ ਮੁਤਾਬਕ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਊ।
ਜਿਹੜਾ ਘਰ ਵਾਲਾ ਸਰ ਫੜਿਆ ਗਿਆ ਸੀ?
ਘਰ ਵਾਲੇ ਨੂੰ ਆਪਾਂ ਜਲਦੀ ਅਰੈਸਟ ਕਰ ਲਵਾਂਗੇ।